ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਇ ਕਿਰਪਾਲ ਸੋਈ ਬਿਧ ਬੁਝੈ ਤਾ ਕੀ ਨਿਰਮਲ ਰੀਤ। ਰਹਾਉ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਇ ਕਿਰਪਾਲ ਸੋਈ ਬਿਧ ਬੁਝੈ ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਵਧੇ, ਤਾ ਮੈਂ ਸੰਤੋਖ ਨ ਪਾਇਆ। ਹਸਤ ਰਥ ਅਸਵ ਪਵਨ ਤੇਜ ਧਣੀ, ਭੂਮਨ ਚਤੁਰੰਗਾ। ਸੰਗ ਨ ਚਾਲਿਓ ਇਨ ਮਹਿ ਕਛੂਏ, ਊਠ ਸਦਾਇਓ ਨਾਂਗਾ। ਹਰ ਕੇ ਸੰਤ ਪਿਰ ਪ੍ਰੀਤਮ ਪ੍ਰਭ ਕੇ, ਤਾਂ ਕੇ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਨਾਨਕ ਈਹਾ ਸੁਖ ਆਗੇ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 700 ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਜੈਤਸਰੀ ਰਾਗ ਅੰਦਰ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਤੇ ਸਤਿਗੁਰਾਂ ਨੇ ਸਾਨੂੰ ਸੰਸਾਰ ਦੇ ਮੋਹ ਜਾਲ ਤੋਂ ਬਚਣ ਵਾਸਤੇ ਕਿਹਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨ ਵਾਸਤੇ ਪ੍ਰੇਰਿਤ ਕਰਦੀ ਹੈ ਗੁਰਬਾਣੀ ਗੁਰੂ ਦੀ। ਸੋ ਨੌਵੇਂ ਪਾਤਸ਼ਾਹ ਵੀ ਬਾਣੀ ਵਿੱਚ ਬਹੁਤ ਥਾਈਂ ਤਿੱਖੇ ਬਚਨ ਵੀ ਬੋਲਦੇ ਨੇ ਸਮਝਾਉਣ ਵਾਸਤੇ। ਜਿਵੇਂ ਕੋਈ ਬਿਮਾਰੀ ਦਾ ਇਲਾਜ ਕਰਨ ਵਾਸਤੇ ਡਾਕਟਰ ਟੀਕਾ ਲਾਉਂਦਾ ਨਾ, ਸੂਈ ਚੁਭਾਉਂਦਾ, ਉਹ ਸੂਈ ਦੀ ਥੋੜ੍ਹੀ ਜਿਹੀ ਤਕਲੀਫ ਤਾਂ ਹੁੰਦੀ ਆ, ਪਰ ਉਹ ਬਿਮਾਰੀ ਦਾ ਇਲਾਜ ਹੋ ਜਾਂਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਵੀ ਕਈ ਥਾਵਾਂ 'ਤੇ ਤਿੱਖੇ ਬਚਨ ਬੋਲਦੇ ਨੇ। ਗੁਰੂ ਤੇਗ ਬਹਾਦਰ ਦਾ ਬਚਨ ਇੱਕ ਆਪਾਂ ਪੜ੍ਹਦੇ ਹੁੰਦੇ ਹਾਂ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਉਹ ਤਿੱਖਾ ਬਚਨ ਆ, ਕੌੜਾ ਬਚਨ ਨਹੀਂ ਜਾਂ ਫਿੱਕਾ ਨਹੀਂ ਹੈ, ਤਿੱਖਾ ਬੋਲਿਆ ਥੋੜ੍ਹਾ ਜਿਹਾ ਗੁਰੂ ਸਾਹਿਬ ਨੇ ਵੀ ਸੁੱਖਾਂ ਦੀ ਖਾਤਰ ਮਨੁੱਖ ਦਰ ਦਰ ਤੇ ਜਾਂਦਾ ਤੇ ਜਣੇ ਖਣੇ ਦੀ ਸੇਵਾ ਕਰਦਾ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਤੇ ਅਗਲੀ ਦਸ਼ਾ ਕੀ ਦੱਸੀ ਹੈ ਮਹਾਰਾਜ ਨੇ? ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ ਨਾਮ ਭਜਨ ਕੀ। ਮਹਾਰਾਜ ਕਹਿੰਦੇ ਅਵਾਰਾ ਕੁੱਤੇ ਵਾਂਗੂ ਨਾ ਦਰ ਦਰ ਤੇ ਮਨੁੱਖ ਤੁਰਿਆ ਫਿਰਦਾ ਤੇ ਪ੍ਰਭੂ ਪਰਮਾਤਮਾ ਦੇ ਭਜਨ ਦੀ ਇਹਨੂੰ ਸੋਝੀ ਨਹੀਂ ਹੈ। ਤੇ ਸੋਝੀ ਗੁਰੂ ਸਾਹਿਬ ਗੁਰਬਾਣੀ ਚੋਂ ਦਿੰਦੇ ਆ। ਤੇ ਗੁਰਬਾਣੀ ਜਿਹੜਾ ਭਾਈ ਸੁਣਨ ਲੱਗ ਗਿਆ ਗੁਰੂ ਦੀ, ਪਿਆਰ ਨਾਲ ਗੁਰਬਾਣੀ ਸੁਣਨ ਲੱਗ ਗਿਆ ਤੇ ਗੁਰਬਾਣੀ ਨੂੰ ਮੰਨਣ ਲੱਗ ਗਿਆ, ਉਹਦਾ ਜੀਵਨ ਬਸਰ ਬਹੁਤ ਸੌਖਾ ਹੋਏਗਾ ਤੇ ਲੇਖੇ ਵਿੱਚ ਲੱਗ ਜਾਏਗਾ, ਪ੍ਰਭੂ ਪਰਮਾਤਮਾ ਦੇ ਲੇਖੇ 'ਚ ਲੱਗ ਜਾਏਗਾ ਜੀਵਨ। ਅੱਜ ਆਪਾਂ ਜਿਹੜਾ ਸ਼ਬਦ ਪੜ੍ਹਿਆ, ਇਹ ਗੁਰੂ ਅਰਜਨ ਸਾਹਿਬ ਦੀ ਬਾਣੀ ਵਿੱਚੋਂ ਆ, ਕਿਉਂਕਿ ਰੂਪ ਤਾਂ ਇੱਕੋ ਹੀ ਆ ਨਾ, ਸਰੀਰ ਵੱਖਰੇ ਵੱਖਰੇ ਨੇ, ਟਾਈਮ ਟਾਈਮ ਮੁਤਾਬਕ ਗੁਰੂ ਮਹਾਰਾਜ ਨੇ ਆਪਾਂ ਨੂੰ ਸਿੱਖਿਆ ਦਿੱਤੀ ਆ, ਗੁਰੂ ਨਾਨਕ ਤੋਂ ਲਾ ਕੇ ਨੌਵੇਂ ਪਾਤਸ਼ਾਹ ਤੱਕ। ਇਸ ਸ਼ਬਦ ਵਿੱਚ ਹੀ ਗੁਰੂ ਜੀ ਸਮਝਾਉਂਦੇ ਨੇ, ਕੋਈ ਜਾਣੇ ਕਵਨ ਈਹਾ ਜਗ ਮੀਤ। ਮਹਾਰਾਜ ਕਹਿੰਦੇ ਕਈ ਤਾਂ ਇਹੀ ਜਾਣਦੇ ਨੇ ਵੀ ਜੱਗ ਦੇ ਵਿੱਚ ਇਹੀ ਸਭ ਕੁਛ ਹੈ, ਜੋ ਕੁਛ ਹੈ ਜੱਗ ਹੀ ਸਭ ਕੁਛ ਹੈ, ਜਗਤ ਹੀ, ਰਿਸ਼ਤੇ ਨਾਤੇ ਸੁੱਖ ਸਹੂਲਤਾਂ। ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੈ, ਤਾਂ ਕੀ ਨਿਰਮਲ ਰੀਤ। ਜਿਹਦੇ ਤੇ ਕਿਰਪਾ ਹੁੰਦੀ ਹੈ ਨਾ ਗੁਰੂ ਦੀ, ਉਹ ਇਸ ਗੱਲ ਨੂੰ ਬੁੱਝ ਲੈਂਦਾ ਵੀ ਸੰਸਾਰ ਤਾਂ ਇੱਕ ਰੈਣ ਬਸੇਰਾ, ਕੁਝ ਸਮੇਂ ਵਾਸਤੇ ਇਹ ਸੰਸਾਰ ਘਰ ਆਪਾਂ ਨੂੰ ਮਿਲਿਆ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ। ਗੁਰੂ ਸਾਹਿਬ ਸਮਝਾਉਂਦੇ ਨੇ ਵੀ ਭਾਈ ਇਹ ਤਾਂ ਕੁਝ ਸਮੇਂ ਵਾਸਤੇ ਤੈਨੂੰ ਸੰਸਾਰ ਘਰ ਬਸੇਰਾ ਮਿਲਿਆ ਤੇ ਇਹਨੂੰ ਛੱਡ ਕੇ ਤਾਂ ਤੂੰ ਚਲੇ ਜਾਣਾ। ਜੀਵ ਆਤਮਾ ਨੇ ਜਿੱਥੇ ਜਾਣਾ ਉਹ ਥਾਂ ਤੂੰ ਆਪਦੀ ਬਣਾ। ਜੀਵ ਆਤਮਾ ਨੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋਣਾ, ਟਿਕਣਾ। ਤੇ ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਿਆ ਤੇ ਉਹ ਥਾਂ ਨਹੀਂ ਬਣਾਈ, ਤਾਂ ਫਿਰ ਜੀਵ ਆਤਮਾ ਫਿਰ 84 ਦੇ ਗੇੜ 'ਚ ਭਟਕਦੀ ਫਿਰੂ। ਮਹਾਰਾਜ ਦੱਸਦੇ ਨੇ, ਕੋਈ ਜਾਣੇ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੈ, ਤਾਂ ਕੀ ਨਿਰਮਲ ਰੀਤ। ਮਹਾਰਾਜ ਕਹਿੰਦੇ ਉਹਦੀ ਇਹ ਰੀਤ ਨਿਰਮਲ ਹੈ ਜਿਹੜੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦੀ ਹੈ। ਗੁਰਬਾਣੀ ਨਾਲ ਜੁੜੇ ਰਹੀਏ ਤੇ ਪਰਮਾਤਮਾ ਦਾ ਨਾਮ ਜਪੀਏ, ਇਹ ਚੰਗੀ ਨਿਰਮਲ ਰੀਤ ਹੈ। ਨਿਰਮਲ ਮੈਨੇ ਪਵਿੱਤਰ, ਪਵਿੱਤਰ ਰੀਤ ਹੈ ਇਹ। ਆ ਹੋਰ ਰੀਤਾਂ ਰੂਤਾਂ ਜਿਹੀਆਂ ਭਾਈ ਰਸਮਾਂ ਰਿਵਾਜ ਜੇ ਛੱਡੀਏ, ਨਹੀਂ ਤਾਂ ਮਨੁੱਖ ਆਮ ਕਰਕੇ ਮਨੁੱਖ ਖਾਸ ਥੋੜ੍ਹਿਆਂ ਨੂੰ ਬਿਰਲਿਆਂ ਨੂੰ ਛੱਡ ਕੇ, 100 ਚੋਂ ਇੱਕ ਦੋ ਛੱਡ ਲਓ, 100 ਦੇ ਵਿੱਚੋਂ ਇੱਕ ਦੋ ਨੂੰ ਛੱਡ ਕੇ ਨਹੀਂ ਤਾਂ ਸਾਰੇ ਹੀ ਜਗਤ ਦੀਆਂ ਰਹੁ ਰੀਤਾਂ ਤੇ ਰਸਮਾਂ ਰਿਵਾਜਾਂ ਵਿੱਚ ਹੀ ਫਸੇ ਪਏ ਨੇ। ਉਹ ਰੀਤਾਂ ਰਿਵਾਜਾਂ ਦੇ ਮੁਤਾਬਕ ਹੀ ਆਪਣਾ ਜੀਵਨ ਬਸਰ ਕਰੀ ਜਾਂਦੇ ਨੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੋਝੀ ਹੈ ਨਹੀਂ। ਤੇ ਸੋਝੀ ਮਿਲਣੀ ਆ ਗੁਰਬਾਣੀ ਤੋਂ, ਗੁਰਬਾਣੀ ਨਾਲ ਆਪਾਂ ਜੁੜਦੇ ਨਹੀਂ। ਜਿਹੜਾ ਜੁੜ ਗਿਆ ਉਹਦਾ ਜੀਵਨ ਭਾਈ ਲੇਖੇ ਲੱਗ ਜਾਏਗਾ। ਮਹਾਰਾਜ ਦੱਸਦੇ ਨੇ, ਮਾਤ ਪਿਤਾ ਬਨਤਾ ਸੁਤ ਬੰਧਪ, ਮਾਤਾ ਪਿਤਾ, ਜੀਵਨ ਸਾਥੀ, ਪੁੱਤਰ ਧੀਆਂ, ਰਿਸ਼ਤੇਦਾਰ, ਇਸ਼ਟ, ਮੀਤ ਮਿੱਤਰ ਅਰ ਭਾਈ। ਮਹਾਰਾਜ ਕਹਿੰਦੇ ਸਾਰੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇਹ ਤਾਂ ਤੇਰੇ ਪੂਰਬਲੇ ਜਨਮ ਦੇ ਸੰਜੋਗੀ ਨੇ, ਸੰਜੋਗ ਨੇ। ਰਿਸ਼ਤਾ ਨਾਤਾ ਪਤੀ ਪਤਨੀ ਵਾਲਾ ਰਿਸ਼ਤਾ ਨਾਤਾ ਮਿਲਿਆ ਤੇ ਗਾਂਹ ਧੀਆਂ ਪੁੱਤਰਾਂ ਦੇ ਜਨਮ ਹੋਏ, ਧੀਆਂ ਪੁੱਤਰ ਵੱਡੇ ਜਵਾਨ ਹੋ ਗਏ, ਫੇਰ ਗਾਂਹ ਰਿਸ਼ਤੇ ਨਾਤੇ ਬਣੇ ਗਏ, ਫੇਰ ਗਾਂਹ ਧੀਆਂ ਪੁੱਤਰ ਹੋ ਗਏ, ਮਾਤਾ ਪਿਤਾ ਬਣ ਗਿਆ। ਇਹ ਤਾਂ ਤੇਰੇ ਭਾਈ ਪੂਰਬ ਜਨਮ ਦੇ ਸੰਜੋਗ ਨੇ, ਇਹਨਾਂ ਦੇ ਵਿੱਚੋਂ ਅੰਤ ਕੋਈ ਨਹੀਂ ਤੇਰਾ ਸਹਾਈ ਹੋਣਾ। ਮਹਾਰਾਜ ਕਹਿੰਦੇ ਅਗਲੇ ਬੰਦ 'ਚ ਦੱਸਤਾ, ਮੁਕਤ ਮਾਲ ਕਨਕ ਲਾਲ ਹੀਰਾ, ਮੁਕਤ ਮਾਲ ਕਨਕ ਲਾਲ ਹੀਰਾ, ਹੀਰੇ ਜਵਾਹਰ ਸੋਨਾ ਚਾਂਦੀ ਜਾਇਦਾਦ ਜ਼ਮੀਨਾਂ, ਇਹ ਸਾਰਾ ਕੁਛ ਮਨੋਰੰਜਨ ਕੀ ਮਾਇਆ। ਇਹ ਤਾਂ ਤੇਰੇ ਮਨ ਨੂੰ ਮਤਲਬ ਖੁਸ਼ ਕਰਨ ਵਾਸਤੇ ਮਾਇਆ ਇਹ ਤੇਰੇ ਵਾਸਤੇ ਕੁਝ ਤੇਰਾ ਮਨੋਰੰਜਨ ਹੋ ਰਿਹਾ ਇਹਦੇ ਨਾਲ, ਤੇ ਇਹਦੇ ਤੂੰ ਵਿੱਚ ਫਸ ਕੇ, ਇਸ ਦੇ ਜਾਲ ਵਿੱਚ ਫਸ ਕੇ ਹਾ ਹਾ ਕਰਤ ਬਿਹਾਨੀ ਅਬਦੇ, ਇਹਦੇ ਵਿੱਚ ਹੀ ਹਾਂ ਹਾਂ ਹੂੰ ਹੂੰ ਕਰਦਾ ਤੂੰ ਆਪਦੀ ਜ਼ਿੰਦਗੀ ਭੋਗ ਰਿਹਾ ਹੈ। ਹਾ ਹਾ ਕਰਤ ਬਿਹਾਨੀ ਅਬਦੇ, ਤਾਂ ਮੈਂ ਸੰਤੋਖ ਨ ਪਾਇਆ, ਤਾਂ ਵੀ ਤੈਨੂੰ ਸੰਤੋਖ ਨਹੀਂ ਆਇਆ। ਮਹਾਰਾਜ ਕਹਿੰਦੇ ਅਗਲੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਹਸਤ ਰਥ ਅਸਬ ਪਵਨ ਤੇਜ ਧਣੀ ਭੂਮਨ ਚਤਰੰਗ। ਹਸਤ ਮੈਨੇ ਹਾਥੀ ਘੋੜੇ ਹਵਾ ਦੀ ਤਰ੍ਹਾਂ ਦੌੜਨ ਵਾਲੇ ਉਸ ਸਮੇਂ ਦੇ, ਅੱਜ ਮਹਿੰਗੀਆਂ ਗੱਡੀਆਂ ਕਹਿ ਲਓ, 300-300 ਦੀ ਸਪੀਡ 'ਤੇ ਭੱਜਣ ਵਾਲੀਆਂ ਮਹਿੰਗੀਆਂ ਕਾਰਾਂ ਅੱਜ ਕੱਲ੍ਹ ਇਹ ਕਹਿ ਲਓ ਵੀ ਮਹਾਰਾਜ ਕਹਿੰਦੇ ਨਾ ਤੂੰ ਇਹਨਾਂ ਦੇ ਵਿੱਚ ਹੀ ਰੁੱਝਿਆ ਹੋਇਆ। ਹਸਤ ਰਥ ਅਸਬ ਪਵਨ ਤੇਜ ਧਨੀ ਭੂਮਨ ਚਤਰੰਗ, ਇਹ ਜਿਹੜਾ ਤੇਰਾ ਭਾਈ ਮਹਿੰਗੀਆਂ ਘੋੜੇ ਗੱਡੀਆਂ ਨੇ, ਸੰਗ ਨਾ ਚਾਲਿਓ ਇਨ ਮਹਿ ਕਛੂਏ। ਮਹਾਰਾਜ ਕਹਿੰਦੇ ਇਹਨਾਂ ਦੇ ਵਿੱਚੋਂ ਕੁਛ ਵੀ ਤੇਰੇ ਸੰਗ ਨਹੀਂ ਜਾਣਾ ਜੀਵਾਤਮਾ। ਊਠ ਸਦਾਇਓ ਨਾਂਗਾ, ਇੱਥੋਂ ਨੰਗਾ ਹੀ ਉੱਠ ਕੇ ਚਲਿਆ ਜਾਏਗਾ, ਨੰਗਾ ਹੀ ਆਇਆ ਤੇ ਨੰਗਾ ਹੀ ਜਾਏਗਾ। ਜਿਹੜਾ ਪ੍ਰਭੂ ਪਰਮਾਤਮਾ ਨੇ ਤੈਨੂੰ ਆਹ ਮਨੁੱਖਾ ਸਰੀਰ ਦਿੱਤਾ ਨਾਲ ਇਹ ਵੀ ਨਹੀਂ ਜਾਣਾ, ਜੀਵਾਤਮਾ ਨੇ ਇਹ ਵੀ ਛੱਡ ਦੇਣਾ।
ਹਸਤ ਰਥ ਅਸਬ ਭੂਵਨ ਤੇਜ ਧਨੀ, ਹਸਤ ਰਥ ਅਸਬ ਪਵਨ ਤੇਜ ਧਨੀ ਭੂਮਨ ਚਤੁਰੰਗਾ। ਸੰਗ ਨ ਚਾਲਿਓ ਇਨ ਮੈਂ ਕਛੂਏ, ਊਠ ਸਦਾਇਓ ਨਾਂਗਾ। ਮਨੁੱਖ ਐਵੇਂ ਨਾ ਹੰਕਾਰ ਮਾਣ ਜਾ ਕਰ, ਨੰਗਾ ਹੀ ਆਇਆ ਤੇ ਨੰਗਾ ਹੀ ਜਾਣਾ। ਤੈਨੂੰ ਪ੍ਰਭੂ ਪਰਮਾਤਮਾ ਨੇ ਸੁੱਖ ਸਹੂਲਤਾਂ ਦਿੱਤੀਆਂ ਨੇ, ਇਹਨਾਂ ਦਾ ਆਨੰਦ ਮਾਣ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਜਪਦਾ। ਇਹ ਨਾ ਹੁਣ ਵੀ ਇਹਨਾਂ 'ਚ ਹੀ ਆਪਣੇ ਘਰ ਪਰਿਵਾਰ 'ਚ ਹੀ ਰੁੱਝ ਗਿਆ ਤੇ ਪਰਮਾਤਮਾ ਦੇ ਨਾਮ ਨਾਲੋਂ ਖੁੰਝ ਗਿਆ, ਤੇ ਫਿਰ ਜੀਵਨ ਤੇਰਾ ਫਿਰ 84 ਦੇ ਗੇੜ ਵਿੱਚ ਪੈ ਜਾਏਗਾ। ਹਰ ਕੇ ਸੰਤ ਪਿਰ ਪ੍ਰੀਤਮ ਪ੍ਰਭ ਕੇ, ਤਾਂ ਕੇ ਹਰ ਹਰ ਗਾਈਏ। ਸਤਸੰਗੀ ਹੋ ਜਾ, ਗੁਰੂ ਦੀ ਸਤ ਸੰਗਤ ਕਰ, ਗੁਰੂ ਦੇ ਪਿਆਰਿਆਂ ਦੇ ਨਾਲ ਤੇਰਾ ਪ੍ਰੇਮ ਹੋਵੇ ਤੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਹਰ ਹਰ ਧਿਆ, ਗੁਰੂ ਦੇ ਗੁਣ ਗਾ ਤੇ ਸੁਣ। ਫੇਰ ਕੀ ਹੋਏਗਾ? ਨਾਨਕ ਈਹਾ ਸੁਖ ਆਗੇ ਮੁਖ ਊਜਲ। ਮਹਾਰਾਜ ਕਹਿੰਦੇ ਜਦੋਂ ਤੂੰ ਪਰਮਾਤਮਾ ਦਾ ਨਾਮ ਜਪੇਗਾ ਨਾ, ਸਤਸੰਗੀ ਦੇ ਵਿੱਚ ਮਿਲ ਕੇ, ਗੁਰੂ ਦੇ ਪਿਆਰਿਆਂ ਨਾਲ ਮਿਲ ਕੇ, ਉਹਦੀ ਯਾਦ ਵਿੱਚ ਜੁੜੇਗਾ, ਫੇਰ ਮਹਾਰਾਜ ਕਹਿੰਦੇ ਨਾਨਕ ਈਹਾ ਸੁਖ ਆਗੇ ਮੁਖ ਊਜਲ। ਫਿਰ ਇੱਥੇ ਤੈਨੂੰ ਸੁੱਖ ਹੋਏਗਾ ਤੇ ਗਾਂਹ ਮੁਖ ਉਜਲਾ ਲੈ ਕੇ ਜਾਏਗਾ, ਬੇਦਾਗ। ਸੰਗ ਸੰਤਨ ਕੈ ਪਾਈਏ, ਇਹ ਸਤਸੰਗੀ ਦੇ ਨਾਲ ਮਿਲ ਕੇ ਭਾਈ, ਸਤਸੰਗੀਆਂ ਦੀ ਸੰਗਤ ਕਰਕੇ, ਗੁਰੂ ਦੇ ਪਿਆਰਿਆਂ ਦੇ ਨਾਲ ਮਿੱਤਰਤਾ ਰੱਖ ਕੇ ਤਾਂ ਭਾਈ ਇਹ ਪ੍ਰਾਪਤੀ ਹੋਏਗੀ। ਜਿਹੜਾ ਆਪਾਂ ਲੜੀਵਾਰ ਸ਼ਬਦ ਕਰਦੇ ਆਂ, ਉਹਦੇ ਵਿੱਚ ਮਹਾਰਾਜ ਦੱਸਦੇ ਨੇ, ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ। ਇੱਥੇ ਵੀ ਮਹਾਰਾਜ ਇਹੀ ਦੱਸਦੇ ਨੇ ਵੀ ਹੇ ਭਾਈ, ਪਰਮਾਤਮਾ ਦੀ ਭਗਤੀ ਗੁਰੂ ਦੀ ਮਿਹਰ ਨਾਲ ਹੀ ਹੋ ਸਕਦੀ ਹੈ, ਆਪਦੀ ਹਿੰਮਤ ਨਾਲ ਜਾਂ ਆਪਦੇ ਹੱਠ ਨਾਲ ਨਹੀਂ ਕਰ ਸਕਦਾ। ਉਹਦੀ ਮਿਹਰ ਨਾਲ ਹੀ ਹੋਏਗੀ, ਉਹੀ ਤੇਰੇ ਤੇ ਕਿਰਪਾ ਕਰਕੇ ਤੈਨੂੰ ਚੰਗੇ ਪਾਸੇ ਲਾਏਗਾ। ਪਰ ਤੂੰ ਉਹਦੇ ਦਰ ਵੱਲ ਨੂੰ ਤਾਂ ਤੁਰ ਨਾ। ਜਿਵੇਂ ਭਗਤ ਵਾਹਿਗੁਰੂ, ਜਿਵੇਂ ਭਾਈ ਗੁਰਦਾਸ ਦੀਆਂ ਵਾਰਾਂ ਵਿੱਚੋਂ ਇੱਕ ਪੰਕਤੀ ਪੜ੍ਹਦੇ ਹੁੰਦੇ ਆ, ਚਰਨ ਸ਼ਰਨ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਮਹਾਰਾਜ ਨੇ ਸਮਝਾਉਣਾ ਕੀਤਾ ਬਈ ਜਿਵੇਂ ਤੁਸੀਂ ਭਾਈ ਇੱਕ ਕਦਮ ਚੱਕੋਗੇ ਗੁਰੂ ਵੱਲ ਨੂੰ ਤੇ ਗੁਰੂ ਤੁਹਾਡੇ ਵੱਲ ਹੀ ਕਰੋੜ ਕਦਮਾਂ ਆਏਗਾ ਤੁਹਾਨੂੰ ਲੈਣ ਵਾਸਤੇ। ਇੱਕ ਕਦਮ ਚੱਕਣੀ ਕਿਹੜੀ ਆ? ਤੁਸੀਂ ਵਹਿਮ ਭਰਮ ਵਿਸੇ ਵਿਕਾਰ ਛੱਡ ਕੇ ਗੁਰੂ ਦੇ ਚਰਨਾਂ ਵੱਲ ਨੂੰ ਚੱਲਣਾ, ਸਮਾਜਿਕ ਰਹੁ ਰੀਤੀਆਂ ਰਸਮਾਂ ਤੋਂ ਉੱਪਰ ਉੱਠਣਾ, ਸਮਾਜਿਕ ਰਹੁ ਰੀਤੀਆਂ ਰਸਮਾਂ ਦੇ ਵਿੱਚੋਂ ਨਿਕਲ ਕੇ ਗੁਰੂ ਦੇ ਸਿਧਾਂਤ ਤੇ ਚੱਲਣ ਦੀ ਇੱਕ ਕਦਮ ਚੱਕ ਲਾ ਤੂੰ, ਤੇ ਗੁਰੂ ਤੇਰੇ ਵੱਲ ਕਰੋੜਾਂ ਕਦਮਾਂ ਆਏਗਾ ਤੈਨੂੰ ਲੈਣ ਵਾਸਤੇ। ਕਿਉਂਕਿ ਗੁਰੂ ਨੇ ਤੈਨੂੰ ਹੋਰ ਗਾਂਹ ਦੀ ਗਾਂਹ ਗਿਆਨ ਦੇਈ ਜਾਣਾ ਤੇ ਰਸਤਾ ਤੈਨੂੰ ਮਿਲੀ ਜਾਣਾ ਗੁਰੂ ਵੱਲ ਨੂੰ ਚੱਲਣ ਦਾ।
ਮਹਾਰਾਜ ਨੇ ਦੱਸਿਆ, ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ। ਬਈ ਪ੍ਰਮਾਤਮਾ ਦੀ ਭਗਤੀ ਗੁਰੂ ਦੀ ਮਿਹਰ ਨਾਲ ਹੀ ਹੋ ਸਕਦੀ ਹੈ। ਸਤਿਗੁਰ ਬਾਕ ਹਿਰਦੇ ਹਰ ਨਿਰਮਲ, ਨਾ ਜਮ ਕਾਣ ਨਾ ਜਮ ਕੀ ਬਾਕੀ। ਦੁਬਾਰੇ ਪੰਕਤੀ ਪੜ੍ਹਦਾ ਜੀ ਮੈਂ ਇਹ। ਸਤਿਗੁਰ ਬਾਕ ਹਿਰਦੇ ਹਰ ਨਿਰਮਲ, ਨਾ ਜਮ ਕਾਣ ਨਾ ਜਮ ਕੀ ਬਾਕੀ। ਮਹਾਰਾਜ ਨੇ ਸਮਝਾਉਣਾ ਕੀਤਾ ਰਹਾਉ ਵਾਲੇ ਬੰਦ 'ਚ ਵੀ ਜਿਸ ਮਨੁੱਖ ਨੇ ਸਤਿਗੁਰੂ ਦੇ ਸ਼ਬਦ ਦੀ ਰਾਹੀਂ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਪਵਿੱਤਰ ਨਾਮ ਵਸਾ ਲਿਆ ਹੈ, ਉਸ ਨੂੰ ਜਮ ਦੀ ਮੁਥਾਜੀ ਨਹੀਂ ਰਹਿੰਦੀ। ਉਹ ਜਮਾਂ ਦੇ ਵੱਸ ਨਹੀਂ ਪੈਂਦਾ, ਕਾਮ ਕ੍ਰੋਧ ਨਹੀਂ ਉਹਨੂੰ ਤੰਗ ਕਰ ਸਕਦਾ। ਮਹਾਰਾਜ ਕਹਿੰਦੇ ਉਸ ਦੇ ਜਿੰਮੇ ਪਿਛਲੇ ਕੀਤੇ ਕਰਮਾਂ ਦਾ ਕੋਈ ਅਜਿਹਾ ਬਾਕੀ ਲੇਖਾ ਨਹੀਂ ਰਹਿ ਜਾਂਦਾ ਜਿਸ ਕਰਕੇ ਜਮਰਾਜ ਦਾ ਉਸ ਉੱਤੇ ਜ਼ੋਰ ਪੈ ਸਕੇ। ਕਿਉਂਕਿ ਲੇਖਾ ਜੋਖਾ ਹੀ ਪਾਟ ਜਾਂਦਾ ਜੀ ਪਿਛਲੇ ਕਰਮਾਂ ਦਾ, ਤਾਂ ਫਿਰ ਮਾੜੇ ਕਰਮਾਂ ਦਾ। ਜਦੋਂ ਮਨੁੱਖ ਨਾਮ ਬਾਣੀ ਨਾਲ ਜੁੜਦਾ, ਪਰਮਾਤਮਾ ਦਾ ਨਾਮ ਜਪਦਾ ਤੇ ਗੁਰੂ ਘਰ ਵਿੱਚ ਸ਼ਾਮਲ ਹੁੰਦਾ, ਗੁਰੂ ਪੰਥ ਵਿੱਚ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਹੋ ਕੇ ਜਦੋਂ ਫਿਰ ਗੁਰਬਾਣੀ ਨਾਮ ਨਾਲ ਜੁੜਦਾ ਨਾ, ਫਿਰ ਉਹਦੇ ਪਿਛਲੇ ਕੀਤੇ ਕਰਮ ਸਾਰੇ ਖਤਮ ਹੋ ਜਾਂਦੇ ਨੇ, ਸਾਰੀ ਫਾਈਲ ਹੀ ਪਾਟ ਜਾਂਦੀ ਪਿਛਲੇ ਮਾੜਿਆਂ ਕਰਮਾਂ ਦੀ। ਆ ਗੁਰਬਾਣੀ ਕਹਿੰਦੀ ਹੈ ਜੀ, ਮੈਂ ਨਹੀਂ ਕਿਹਾ। ਮਹਾਰਾਜ ਕਹਿੰਦੇ ਫਿਰ ਪਿਛਲੇ ਕੀਤੇ ਕਰਮਾਂ ਦਾ ਕੋਈ ਅਜਿਹਾ ਬਾਕੀ ਲੇਖਾ ਨਹੀਂ ਰਹਿ ਜਾਂਦਾ ਜਿਸ ਕਰਕੇ ਜਮਰਾਜ ਦਾ ਉਸ ਉੱਤੇ ਜ਼ੋਰ ਪੈ ਸਕੇ, ਵੀ ਜਿਸ ਕਰਕੇ ਜਮਰਾਜ ਉਹਨੂੰ ਤੰਗ ਕਰੇ, ਨਹੀਂ ਕਰ ਸਕਦਾ, ਕਿਉਂਕਿ ਗੁਰਬਾਣੀ ਨੇ, ਪ੍ਰਭੂ ਪਰਮਾਤਮਾ ਦੇ ਨਾਮ ਨੇ ਉਹਦੇ ਪਿਛਲੇ ਕਰਮਾਂ ਦਾ ਲੇਖਾ ਹੀ ਪਾੜਤਾ। ਅੱਗੇ, ਹਰ ਗੁਣ ਰਸਨ ਰਵੇ ਪ੍ਰਭ ਸੰਗੇ, ਜੋ ਤਿਸ ਭਾਵੇ ਸਹਿਜ ਹਰੀ। ਪਰਮਾਤਮਾ ਦੇ ਭਗਤ ਪਰਮਾਤਮਾ ਦੀ ਸੰਗਤ ਵਿੱਚ ਟਿਕ ਕੇ ਆਪਣੀ ਜੀਭ ਨਾਲ ਪਰਮਾਤਮਾ ਦੇ ਗੁਣ ਗਾਉਂਦੇ ਹਨ। ਉਹ ਇਹੀ ਸਮਝਦੇ ਹਨ ਕਿ ਸੁਤੇ ਹੀ ਜਗਤ ਵਿੱਚ ਉਹੀ ਵਰਤਦਾ ਹੈ ਜੋ ਉਸ ਪਰਮਾਤਮਾ ਨੂੰ ਭਾਉਂਦਾ ਹੈ। ਸੁਤੇ ਹੀ ਜਿਹੜਾ ਸਹਿਜ ਸੁਭਾਈ ਆਪਾਂ ਕਹਿੰਦੇ ਨੇ, ਲੈ ਬੱਦਲ ਤਾਂ ਹੈ ਨਹੀਂ ਸੀ, ਬਾਰਿਸ਼ ਬੜੀ ਪੈ ਗਈ, ਇੰਨਾ ਬੱਦਲ ਨਹੀਂ ਸੀ, ਬਾਰਿਸ਼ ਤਾਂ ਬੜੀ ਪੈ ਗਈ, ਠੰਡ ਬੜੀ ਪੈ ਰਹੀ ਆ, ਸੁਤੇ ਹੀ ਹੋ ਰਿਹਾ ਨਾ। ਸਹਿਜ ਸੁਭਾਈ, ਸੁਤੇ ਦਾ ਮਤਲਬ ਸਹਿਜ ਸੁਭਾਈ, ਐਟੋਮੈਟਿਕ ਹੀ, ਆਪਣੇ ਆਪ ਹੀ। ਆ ਕੱਲ੍ਹ ਠੰਡ ਸੀਗੀ, ਵਾਹਵਾ ਠੰਡ ਸੀ ਕੱਲ੍ਹ, ਐਂ ਲੱਗਦਾ ਸੀ ਵੀ ਬਾਹਲੀ ਠੰਡ ਹੋ ਗਈ, ਅੱਜ ਠੀਕ ਆ ਮੌਸਮ ਕੁਛ। ਇਹ ਭਾਈ ਸਹਿਜ ਸੁਭਾਈ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਕੁਦਰਤ ਦਾ ਨਿਯਮ ਚੱਲਦਾ ਹੈ। ਗਰਮੀ, ਸਰਦੀ, ਬਾਰਿਸ਼, ਧੁੱਪ, ਛਾਂ, ਸੂਰਜ, ਚੰਦ, ਸਭ ਕੁਛ ਉਹਦੇ ਨਿਯਮ ਅੰਦਰ ਆ, ਪਰਮਾਤਮਾ ਦੇ ਹੁਕਮ ਅੰਦਰ ਹੈ।
ਜਿਵੇਂ ਬਾਹਰੀ ਧਾਰਨਾ ਆਪਾਂ ਲਈਏ ਵੀ ਕੋਈ ਫਰਜ਼ ਕੀਤਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹਦਾ ਹੁਕਮ ਚੱਲਦਾ, ਠੀਕ ਹੈ ਜੀ। ਪਰ ਇੱਥੇ ਤਾਂ ਉਹਦੇ ਹੁਕਮ ਦੇ ਅੰਦਰ ਊਣਤਾਈਆਂ ਬਥੇਰੀਆਂ ਹੋ ਜਾਂਦੀਆਂ ਨੇ। ਹੁਕਮ ਤਾਂ ਉਹਦਾ ਚੱਲਦਾ, ਪਰ ਉਹਦੇ ਹੁਕਮ ਤੋਂ ਬਾਹਰ ਬੜਾ ਕੁਛ ਹੁੰਦਾ। ਪਰ ਪ੍ਰਭੂ ਪਰਮਾਤਮਾ ਦੇ ਹੁਕਮ ਤੋਂ ਬਾਹਰ ਕੱਖ ਨਹੀਂ ਹੁੰਦਾ, ਪੱਤਾ ਵੀ ਨਹੀਂ ਹਿਲਦਾ ਉਹਦੇ ਹੁਕਮ ਤੋਂ ਬਿਨਾਂ। ਉਸ ਪ੍ਰਭੂ ਪਰਮਾਤਮਾ ਨਾਲ ਜੁੜੀਏ ਤਾਂ ਅਸੀਂ ਖਾਲਸਾ ਖੁਦ ਖੁਦਾ। ਮਹਾਰਾਜ ਕਹਿੰਦੇ ਜਿਹੜਾ ਖਾਲਸ ਹੋ ਗਿਆ, ਭਗਤ ਪਿਆਰਾ ਖੁਦ ਖੁਦਾ, ਆਪਣੀ ਮਰਜ਼ੀ ਦਾ ਮਾਲਕ ਹੈ। ਅੱਗੇ ਮਹਾਰਾਜ ਨੇ ਦੱਸਿਆ, ਬਿਨ ਹਰ ਨਾਮ ਬਿਰਥਾ ਜਗ ਜੀਵਨ, ਹਰ ਬਿਨ ਨਿਹਫਲ ਮੇਕ ਘਰੀ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਗਤ ਵਿੱਚ ਜਿਉਣਾ ਉਹਨਾਂ ਨੂੰ ਬੇਅਰਥ ਦਿਸਦਾ ਹੈ। ਪਰਮਾਤਮਾ ਦੀ ਭਗਤੀ ਤੋਂ ਬਿਨਾਂ ਉਹਨਾਂ ਨੂੰ ਇੱਕ ਵੀ ਘੜੀ ਨਿਸਫਲ ਜਾਪਦੀ ਹੈ। ਨਿਸਫਲ ਵੀ ਸਫਲ ਵਾਲੀ ਘੜੀ ਨਹੀਂ, ਘਾਟਾਂ ਵਾਲੀ ਕਹਿ ਲਓ ਪੰਜਾਬੀ 'ਚ, ਆਪਣੇ ਵਾਲੀ ਭਾਸ਼ਾ 'ਚ। ਵੀ ਦੁਖੀ ਟਾਈਮ ਹੀ ਉਹਨੂੰ ਤਾਂ ਦਿਖਦਾ ਸਾਰਾ, ਵੀ ਦੁਖੀ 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 ਕਹਿੰਦਾ ਰਹਿੰਦਾ ਮਨੁੱਖ। ਕਹਿੰਦਾ ਕਿਹੜਾ? ਜਿਹੜਾ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ, ਉਸ ਪਰਮਾਤਮਾ ਦੀ ਭਗਤੀ ਤੋਂ ਵਾਂਝਾ ਜਿਹੜਾ, ਉਹਦੇ ਬਾਰੇ ਮਹਾਰਾਜ ਨੇ ਦੱਸਿਆ ਇੱਥੇ, ਬਿਨ ਹਰ ਨਾਮ ਬਿਰਥਾ ਜਗ ਜੀਵਨ, ਬਿਨ ਹਰ ਨਿਹਫਲ ਮੇਕ ਘਰੀ। ਵੀ ਪਰਮਾਤਮਾ ਤੋਂ ਨਾਮ ਤੋਂ ਬਿਨਾਂ ਉਹਨੂੰ ਜੱਗ ਵਿੱਚ ਜਿਉਣਾ ਹੀ ਬੇਅਰਥਾ ਲੱਗਦਾ ਮਨੁੱਖ ਨੂੰ, ਬੀਬੀ ਆ ਚਾਹੇ ਭਾਈ ਹੈ। ਜਿਹੜੇ ਰੱਬ ਨਾਲ ਜੁੜੇ ਹੋਏ ਨੇ, ਪਰ ਗੁਰੂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਸਦਾ ਰੂਹਾਂ ਰੰਗੀਆਂ ਹੋਈਆਂ, ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਕਿਸੇ ਵੀ ਕਿਸਮ ਦਾ ਉਹਨੂੰ ਕੋਈ ਫਿਕਰ ਝੋਰਾ ਨਹੀਂ ਸਤਾਉਂਦਾ। ਜ਼ਿੰਮੇਵਾਰੀਆਂ ਨਿਭਾਉਣੀਆਂ ਆਪਾਂ, ਇਹ ਵੀ ਪੱਖ ਧਿਆਨ ਨਾਲ ਦੇਖ ਲਓ। ਇਹ ਨਹੀਂ ਹੈ ਵੀ ਆਪਣੀਆਂ ਜ਼ਿੰਮੇਵਾਰੀਆਂ ਛੱਡਤੀਆਂ ਤੇ ਲੋਫਰ ਹੋ ਗਏ, ਉਹ ਨਹੀਂ। ਜ਼ਿੰਮੇਵਾਰੀਆਂ ਨਿਭਾਉਣੀਆਂ ਆਪਦੀਆਂ ਜਿਹੜੀਆਂ ਤੇਰੇ ਫਰਜ਼ ਬਣਦੇ ਨੇ ਪਰਿਵਾਰਕ ਵਾਸਤੇ, ਪਰ ਰਹਿਣਾ ਬੇਚਿੰਤ ਬੇਫਿਕਰ ਹੋ ਕੇ ਸੁੱਖਾਂ ਭਰੀ ਜ਼ਿੰਦਗੀ ਬਤੀਤ ਕਰਨੀ। ਕਿੰਨਾਂ ਦੀ? ਜਿਹੜੇ ਗੁਰੂ ਦੇ ਨਾਮ ਨਾਲ ਜੁੜ ਗਏ, ਪਰਮਾਤਮਾ ਦੇ ਨਾਮ ਨਾਲ ਜੁੜ ਗਏ ਜਿਹੜੇ, ਇਹ ਉਹਨਾਂ ਦੀ ਅਵਸਥਾ ਬਣਦੀ ਹੈ ਭਾਈ। ਅੱਗੇ ਮਹਾਰਾਜ ਨੇ ਦੱਸਿਆ, ਐ ਜੀ ਖੋਟੇ ਠੌਰ ਨਾਹੀ ਘਰ ਬਾਹਰ, ਨਿੰਦਕ ਗਤ ਨਹੀਂ ਕਾਈ। ਹੇ ਮਨ, ਜਿਹੜਾ ਮਨੁੱਖ ਪਰਮਾਤਮਾ ਦੇ ਭਗਤਾਂ ਵਾਸਤੇ ਆਪਣੇ ਮਨ ਵਿੱਚ ਖੋਟ ਰੱਖਦਾ ਹੈ, ਜਿਹੜਾ ਵੀ ਕਿਸੇ ਵੀ ਕਿਸਮ ਦੀ ਖੋਟ ਰੱਖਦਾ, ਕੋਈ ਪਿੱਛਾ ਤਕਾਉਂਦਾ, ਕੋਈ ਕਿਸੇ ਦਾ ਨੁਕਸਾਨ ਕਰਦਾ, ਕੋਈ ਬੇਈਮਾਨੀ ਕਰਦਾ, ਕੋਈ ਧੋਖਾ ਕਰਦਾ, ਉਹਨਾਂ ਬਾਰੇ ਦੱਸਦੇ ਨੇ ਮਹਾਰਾਜ, ਐ ਜੀ ਖੋਟੇ ਠੌਰ ਨਾਹੀ ਘਰ ਬਾਹਰ। ਉਹ ਨਾ ਘਰ ਦੇ ਨਾ ਬਾਹਰ ਦੇ, ਧੋਬੀਆਂ ਦੇ ਕੁੱਤੇ ਵਾਲੀ ਗੱਲ ਹੋ ਜਾਂਦੀ ਹੈ ਫਿਰ ਉਹਨਾਂ ਦੀ। ਨਾ ਘਰ ਦੇ ਨਾ ਘਾਟ ਦੇ, ਕਿਸੇ ਪਾਸੇ ਜੋਗੇ ਵੀ ਨਹੀਂ ਰਹਿੰਦੇ ਧੋਖੇ ਧੜੀਆਂ ਵਾਲੇ ਬੇਈਮਾਨ। ਮਹਾਰਾਜ ਕਹਿੰਦੇ, ਐ ਜੀ ਖੋਟੇ ਠੌਰ ਨਹੀਂ ਘਰ ਬਾਹਰ, ਘਰ ਬਾਹਰ। ਨਿੰਦਕ ਗਤ ਕਾਈ, ਨਿੰਦਕ ਗਤ ਨਹੀਂ ਕਾਈ। ਮਹਾਰਾਜ ਕਹਿੰਦੇ, ਹੇ ਮਨ, ਜਿਹੜਾ ਮਨੁੱਖ ਪ੍ਰਮਾਤਮਾ ਦੇ ਭਗਤਾਂ ਵਾਸਤੇ ਆਪਣੇ ਮਨ ਵਿੱਚ ਖੋਟ ਰੱਖਦਾ ਹੈ ਤੇ ਉਹਨਾਂ ਦੀ ਨਿੰਦਾ ਕਰਦਾ ਹੈ, ਉਸ ਨੂੰ ਨਾ ਘਰ ਵਿੱਚ ਤੇ ਨਾ ਬਾਹਰ ਕਿਤੇ ਵੀ ਆਤਮਿਕ ਸ਼ਾਂਤੀ ਦੀ ਥਾਂ ਨਹੀਂ ਮਿਲਦੀ, ਕਿਉਂਕਿ ਉਸ ਦੀ ਆਪਣੀ ਆਤਮਿਕ ਅਵਸਥਾ ਠੀਕ ਨਹੀਂ ਹੈ। ਅੱਗੇ ਮਹਾਰਾਜ ਦੱਸਦੇ ਨੇ, ਰੋਸ ਕਰੇ ਪ੍ਰਭ ਬਖਸ਼ ਨਾ ਮੇਟੇ, ਨਿਤ ਨਿਤ ਚੜ੍ਹੇ ਸਵਾਈ। ਪਰਮਾਤਮਾ ਆਪਣੇ ਭਗਤਾਂ ਉੱਤੇ ਸਦਾ ਬਖਸ਼ਿਸ਼ਾਂ ਕਰਦਾ ਹੈ। ਜੇ ਨਿੰਦਕ ਇਹ ਬਖਸ਼ਿਸ਼ਾਂ ਵੇਖ ਕੇ ਖਿਝੇ, ਆਮ ਕਿਸੇ ਦੀ ਚੜ੍ਹਦੀ ਕਲਾ ਦੇਖ ਕੇ ਨਾ ਲੋਕ ਦੁਖੀ ਹੁੰਦੇ ਨੇ। ਲੋਕ ਕਿਸੇ ਦੀ ਚੜ੍ਹਦੀ ਕਲਾ ਦੇਖ ਕੇ, ਕੋਈ ਘਰ ਚੰਗਾ ਬਣਾਉਂਦਾ, ਕੋਈ ਗੱਡੀ ਕਾਰ ਚੰਗੀ ਲਿਆਇਆ, ਕਿਸੇ ਦੀ ਰਹਿਣੀ ਬਹਿਣੀ ਚੰਗੀ ਆ, ਉਹਨਾਂ ਨੂੰ ਦੇਖ ਕੇ ਨਾ ਆਮ ਲੋਕ ਸੜਦੇ ਹੁੰਦੇ ਆ। ਬਾਹਲੇ ਨਹੀਂ, ਸਾਰੇ ਨਹੀਂ, ਆਮ ਜੇ ਵਿਰਲੇ ਵਿਰਲੇ ਸੜਦੇ ਹੁੰਦੇ ਆ। ਦੁਖੀ ਹੋਣਾ, ਜੈਲਸ ਰੱਖਣੀ, ਉਹਨਾਂ ਦੀ ਗੱਲ ਕਰਦੇ ਨੇ ਮਹਾਰਾਜ ਇੱਥੇ। ਰੋਸ ਕਰੇ ਪ੍ਰਭ ਬਖਸ਼ ਨਾ ਮੇਟੇ, ਨਿਤ ਨਿਤ ਚੜ੍ਹੇ ਸਵਾਈ। ਪਰਮਾਤਮਾ ਆਪਣੇ ਭਗਤਾਂ ਉੱਤੇ ਸਦਾ ਬਖਸ਼ਿਸ਼ਾਂ ਕਰਦਾ ਹੈ। ਜੇ ਨਿੰਦਕ ਇਹ ਬਖਸ਼ਿਸ਼ਾਂ ਵੇਖ ਕੇ ਖਿਝੇ ਤਾਂ ਵੀ ਪਰਮਾਤਮਾ ਆਪਣੀ ਬਖਸ਼ਿਸ਼ ਬੰਦ ਨਹੀਂ ਕਰਦਾ, ਉਹ ਸਗੋਂ ਸਦਾ ਹੀ ਵੱਧਦੀ ਹੈ। ਆਪਾਂ ਕਹਿੰਦੇ ਨਾ, ਆਮ ਜਿਹੀ ਗੱਲ ਹੀ ਆ ਇਹ, ਆਮ ਜਿਹੀ ਭਾਸ਼ਾ ਇਹ, ਵੀ ਉਹ ਕਾਰੋਬਾਰ ਤੇ ਸੜਦੇ ਬਲਦੇ ਤਾਂ ਬਥੇਰੇ ਆ, ਪਰ ਪਰਮਾਤਮਾ ਸਾਨੂੰ ਉਹ ਤੋਂ ਵੱਧ ਤੋਂ ਵੱਧ ਦੇ ਰਿਹਾ। ਆਮ ਗੱਲ ਆ ਇਹ, ਕਹਿੰਦੇ ਆ ਆਪਾਂ ਵੀ ਆਪਾਂ ਕਹਿੰਦੇ ਜਿਹੜਾ ਦੁਖੀ ਹੁੰਦਾ ਹੋਈ ਜਾਵੇ, ਜਿਹੜਾ ਜੈਲਸ ਕਰਦਾ ਕਰੀ ਜਾਵੇ, ਜਿਹੜਾ ਸੜਦਾ ਸੜੀ ਜਾਵੇ, ਪਰਮਾਤਮਾ ਉਹ ਤੋਂ ਵੱਧ ਦਿੰਦਾ। ਆਮ ਗੱਲ ਕਹਿੰਦੇ ਨਾ, ਉਹੀ ਗੱਲ ਦੱਸਦੇ ਨੇ ਮਹਾਰਾਜ ਇੱਥੇ ਵੀ ਪਰਮਾਤਮਾ ਆਪਣੀਆਂ ਬਖਸ਼ਿਸ਼ਾਂ ਕਰਨੋਂ ਹਟਦਾ ਨਹੀਂ। ਉਸ ਦੇ ਸੜਨ ਬਲਣ ਵਾਲੇ ਜਿੰਨੇ ਮਰਜ਼ੀ ਹੋਣ ਉਹਦੇ ਤੇ, ਵੀ ਇਹ ਪਤਾ ਨਹੀਂ ਕਿੱਥੋਂ ਆਈ ਜਾਂਦਾ। ਕਈ ਕਹਿੰਦੇ ਆ, ਓਏ ਯਾਰ ਕੋਠੀ ਪਾਈ ਜਾਂਦਾ, ਘਰ ਪਾਈ ਜਾਂਦਾ, ਖਨੀ ਕਿੱਥੋਂ ਸੀਮੈਂਟ ਆਈ ਜਾਂਦਾ, ਖਨੀ ਕਿੱਥੋਂ ਇੱਟਾਂ ਆਈ ਜਾਂਦੀਆਂ। ਮਾੜੇ ਮਾੜੇ ਜਿਹੇ ਖਿਆਲ ਮਨ 'ਚ ਲਿਆਉਣਗੇ ਭੈੜੇ ਜਿਹੇ, ਵੀ ਹਾਂ ਐਂ ਕਰ ਲਿਆ ਹੋਣਾ ਇਹਨੇ, ਓਂ ਕਰ ਲਿਆ ਹੋਣਾ। ਪਰ ਮਹਾਰਾਜ ਤਾਂ ਬਖਸ਼ਿਸ਼ਾਂ ਉਹ ਤੋਂ ਵੱਧ ਕਰੀ ਜਾਂਦਾ, ਉਹ ਹਟਦਾ ਨਹੀਂ ਕਿਸੇ ਦੇ ਨਿੰਦਣ ਤੇ ਤੇ ਸੜਨ ਤੇ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਐ ਜੀ ਗੁਰ ਕੀ ਦਾਤ ਨ ਮੇਟੇ ਕੋਈ, ਮੇਰੇ ਠਾਕੁਰ ਆਪ ਦੇਵਾਈ। ਹੇ ਮਨ, ਪ੍ਰਭੂ ਦੀ ਸਿਫਤ ਸਲਾਹ ਗੁਰੂ ਦੀ ਦਿੱਤੀ ਹੋਈ ਦਾਤ ਹੈ, ਇਸ ਨੂੰ ਕੋਈ ਮਿਟਾ ਨਹੀਂ ਸਕਦਾ। ਠਾਕੁਰ ਪ੍ਰਭੂ ਨੇ ਆਪ ਹੀ ਇਹ ਜਨਮ ਦੀ, ਵਾਹਿਗੁਰੂ, ਇਹ ਨਾਮ ਦੀ ਦਾਤ ਦਵਾਈ ਹੁੰਦੀ ਹੈ।
ਜਿਹੜੇ ਨਾਮ ਜਪੀਏ ਨੇ, ਭਗਤ ਪਿਆਰੇ ਨੇ, ਗੁਰੂ ਘਰ ਦੇ ਪ੍ਰਚਾਰਕ ਨੇ, ਸੱਚਾ ਪ੍ਰਚਾਰ ਕਰਨ ਵਾਲੇ, ਉਹਨਾਂ ਤੇ ਕੇਸ ਵੀ ਬਥੇਰੇ ਕਰੇ ਹੋਏ ਨੇ ਲੋਕਾਂ ਨੇ। ਆ ਭਾਈ ਸਰਬਜੀਤ ਸਿੰਘ ਧੂੰਦਾ ਦੱਸਦਾ ਹੁੰਦਾ, ਕਹਿੰਦਾ ਮੇਰੇ ਤੇ 13 ਕੇਸ ਕੀਤੇ ਆ ਨਾਨਕਸਰ ਵਾਲਿਆਂ ਨੇ, ਨਾਲੇ ਮੈਂ ਕਹਿੰਦਾ ਕੁਛ ਕਹਿੰਦਾ ਨਹੀਂ, ਐਵੇਂ ਹੀ ਕੀਤੇ ਹੋਏ ਆ ਵੀ ਇਹ ਬਾਬਿਆਂ ਨੂੰ ਬੋਲਦਾ। ਉਹ ਜਿਹੜੀ ਗੁਰਬਾਣੀ ਵਿੱਚ ਗੱਲ ਆ, ਗੁਰਬਾਣੀ ਵਿੱਚ ਗੱਲ ਗੁਰੂ ਘਰ ਦੇ ਸਪੀਕਰ ਨੇ, ਪ੍ਰਚਾਰਕ ਨੇ ਕਰਨੀ ਹੁੰਦੀ ਆ। ਤੇ ਜਿਹੜੇ ਮਤਲਬ ਆ ਵੀ ਗੁਰਬਾਣੀ ਦੇ ਗਿਆਨ ਨੂੰ ਨਹੀਂ ਮੰਨਦੇ, ਉਹਨਾਂ ਨੂੰ ਕੌੜੀ ਲੱਗਦੀ ਆ, ਉਹ ਫਿਰ ਵਿਰੁੱਧ ਹੋ ਜਾਂਦੇ ਆ ਉਹਨਾਂ ਦੇ। ਗੁਰਬਾਣੀ 'ਚ ਜੋ ਲਿਖਿਆ ਸੱਚ ਲਿਖਿਆ, ਸੱਚ ਦਿਖਾਇਆ, ਕਿਸੇ ਦੀ ਕੋਈ ਮਤਲਬ ਇਨਸਲਟ ਨਹੀਂ ਕੀਤੀ ਗੁਰਬਾਣੀ 'ਚ। ਉਹਦੇ ਔਗਣ ਦੱਸਦੇ ਵੀ ਭਾਈ ਆਹ ਤੇਰੇ 'ਚ ਔਗਣ ਹੈ। ਹੁਣ ਜਿਹੜਾ ਝੂਠਾ ਬੰਦਾ, ਉਹ ਫਿਰ ਗੁਰਬਾਣੀ ਹੀ ਇਹ ਗੱਲ ਕਹਿੰਦੀ ਆ ਵੀ ਜੇ ਕੋਈ ਬੋਲੇ ਸੱਚ ਕੂੜਾ ਜਲ ਜਾਵੀ। ਕੂੜਾ ਦਾ ਮਤਲਬ ਹੁੰਦਾ ਝੂਠ, ਕੂੜਾ ਮੈਨੇ ਝੂਠ, ਕੂੜ ਮੈਨੇ ਝੂਠ। ਉਹ ਝੂਠੇ ਨੂੰ ਅੱਗ ਲੱਗ ਜਾਂਦੀ ਹੈ ਸੱਚੀ ਗੱਲ ਤੇ, ਉਹ ਸੜਦਾ ਬਲਦਾ ਕਲੇਸ਼ ਖੜ੍ਹਾ ਕਰਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਜੇ ਕੋਈ ਬੋਲੇ ਸੱਚ ਕੂੜਾ ਜਲ ਜਾਵੀ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਗੁਰਬਾਣੀ ਵਿੱਚ ਸੱਚ ਹੀ ਦੱਸਿਆ। ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ ਦਾ ਸ਼ਬਦ ਦੇਖ ਲਓ, ਮਹਾਰਾਜ ਕਹਿੰਦੇ ਨੇ ਸਾਧ ਮਨ ਕਾ ਮਾਨ ਤਿਆਗੋ। ਹੁਣ ਮਾੜਿਆਂ ਨੂੰ, ਚੋਰਾਂ ਨੂੰ ਤਾਂ ਕਿਹਾ ਜਾਵੇ ਭਾਈ ਆਪਣਾ ਛੱਡ ਦੇ ਚੋਰੀ ਚਾਰੀ ਜੀ, ਤੇ ਗੁਰੂ ਸਾਹਿਬ ਤਾਂ ਸਾਧਾਂ ਨੂੰ ਕਹਿੰਦੇ ਆ ਵੀ ਸਾਧ ਮਨ ਕਾ ਮਾਨ ਤਿਆਗੋ, ਵੀ ਆਪਣੇ ਆਪ ਨੂੰ ਸਾਧੂ ਅਖਵਾਉਣ ਵਾਲਿਓ ਆਪਣੇ ਮਨ ਦਾ ਮਾਣ ਜਿਹਾ ਤਿਆਗ ਦਿਓ, ਹੰਕਾਰ ਹੰਕੂਰ ਜਿਹਾ ਛੱਡ ਦਿਓ। ਗੁਰੂ ਤੇਗ ਬਹਾਦਰ ਦੇ ਬਚਨ ਆ ਇਹ। ਹੁਣ ਜਿਹੜਾ ਵੀ ਹੁਣ ਮੈਂ ਵੀ ਸੁਣਾਤਾ ਪੜ੍ਹ ਕੇ, ਹੁਣ ਜਿਹਨੂੰ ਇਹ ਚੰਗੇ ਨਹੀਂ ਲੱਗਦੇ ਉਹ ਵਿਰੋਧ ਕਰਦਾ। ਨਹੀਂ ਭਾਈ, ਉਹ ਫਿਰ ਉਹ ਪ੍ਰਚਾਰਕ ਦਾ ਵਿਰੋਧ ਨਹੀਂ ਕਰਦਾ, ਉਹ ਤਾਂ ਗੁਰੂ ਦਾ ਵਿਰੋਧ ਕਰਦਾ। ਜੇ ਉਹ ਉਹਨਾਂ ਬਚਨਾਂ ਦਾ ਵਿਰੋਧੀ ਆ ਤਾਂ ਆਪਣੇ ਬਚਨ ਥੋੜ੍ਹੀ ਆਪਾਂ ਤਾਂ ਬੋਲ ਰਹੇ ਹਾਂ। ਜਿਵੇਂ ਉਹ ਡੱਬੇ 'ਚੋਂ ਆਵਾਜ਼ ਆ ਰਹੀ ਹੈ, ਇਸੇ ਤਰ੍ਹਾਂ ਹੀ ਆਹ ਕਹਿ ਲਓ ਤੁਸੀਂ ਸਿਕੰਦਰ ਸਿੰਘ ਇੱਕ ਡੱਬਾ ਹੈ ਤੇ ਬਚਨ ਤਾਂ ਗੁਰੂ ਦੇ ਨੇ, ਗੁਰੂ ਦੇ ਬਚਨਾਂ ਦੀ ਆਵਾਜ਼ ਆ ਰਹੀ ਹੈ ਇਸ ਡੱਬੇ 'ਚੋਂ, ਸਪੀਕਰ 'ਚੋਂ। ਉਹ ਤਾਂ ਜੇ ਹੁਣ ਡੱਬੇ ਨੂੰ ਡਾਂਗਾ ਲੈ ਕੇ ਭੰਨਣ ਲੱਗ ਜਾਂਗੇ ਵੀ ਇਹਦੇ ਵਿੱਚੋਂ ਆਵਾਜ਼ ਆ ਰਹੀ, ਤੇ ਉਹਨਾਂ ਦਾ ਉਹ ਤਾਂ ਕੁਛ ਨਹੀਂ, ਇੱਧਰ ਤਾਂ ਕੁਛ ਨਹੀਂ ਫਰਕ ਪੈਣਾ। ਉਹ ਗੁਰੂ ਨੇ ਤਾਂ ਬੋਲੀ ਜਾਣਾ, ਉਹ ਤਾਂ ਜਿਹੜਾ ਪੜ੍ਹ ਕੇ ਸੁਣਾਊਗਾ ਉਹਦੀਆਂ ਰਸਨਾ ਤੋਂ ਹੀ ਬੋਲਣ ਲੱਗ ਜਾਣਾ ਗੁਰੂ ਸਾਹਿਬ ਨੇ ਤਾਂ। ਗੁਰੂ ਗੁਰਮੁਖ ਦੀਆਂ ਰਸਨਾ ਤੋਂ ਬੋਲਦਾ, ਗੁਰੂ ਘਰ ਦੇ ਕੀਰਤਨੀਆਂ ਪ੍ਰਚਾਰਕਾਂ ਤੋਂ, ਢਾਡੀਆਂ ਦੀਆਂ ਰਸਨਾ ਤੋਂ ਬੋਲਦਾ ਗੁਰੂ, ਜਿਹੜੇ ਸਹੀ ਪ੍ਰਚਾਰ ਕਰਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ ਐ ਜੀ ਗੁਰ ਕੀ ਦਾਤ ਨਾ ਮੇਟੇ ਕੋਈ, ਮੇਰੇ ਠਾਕੁਰ ਆਪ ਦਿਵਾਈ। ਇਹ ਗੁਰੂ ਦੀਆਂ ਦਾਤਾਂ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੀ ਆ, ਇਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ। ਸਿੱਖੀ ਹੁਣ ਇਹੋ ਜਿਹੀ ਦਾਤ ਆ, ਇੱਕ ਮਿਟਾਈ ਆ, ਖੋਪਰ ਤੋੜਤਾ ਭਾਈ ਤਾਰੂ ਸਿੰਘ ਦਾ, ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਤਾ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸਾੜਤਾ, ਭਾਈ ਦਿਆਲਾ ਜੀ ਨੂੰ ਦੇਗੇ ਵਿੱਚ ਬਾਲਤਾ।
ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਤਾ, ਚਰਖੜੀਆਂ ਤੇ ਚਾੜ੍ਹ ਤੇ, ਦੇਗਾਂ ਵਿੱਚ ਬਾਲ ਤੇ। ਮਿਟਾ ਸਕਿਆ ਕੋਈ ਪ੍ਰਭੂ ਪਰਮਾਤਮਾ ਦੀ ਦਾਤ? ਸਿੱਖੀ ਨਹੀਂ ਮਿਟਾ ਸਕੇ। ਜ਼ੋਰ ਲਾ ਲਿਆ ਹਿੰਦੁਸਤਾਨ ਦੇ ਰਾਜੇ ਨੇ, ਔਰੰਗਜ਼ੇਬ ਨੇ, ਨਹੀਂ ਮਿਟਾ ਸਕਦਾ। ਜਿਹੜੀ ਪ੍ਰਭੂ ਪਰਮਾਤਮਾ ਨੇ ਦਾਤ ਦਿੱਤੀ ਆ, ਉਹਨੂੰ ਕੋਈ ਮਿਟਾ ਨਹੀਂ ਸਕਦਾ। ਮਹਾਰਾਜ ਕਹਿੰਦੇ, ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਲੈ, ਜਿਹਨੂੰ ਗੁਰੂ ਦੀ ਦਾਤ ਚੰਗੀ ਨਹੀਂ ਲੱਗਦੀ, ਮਹਾਰਾਜ ਕਹਿੰਦੇ, ਜਿਨ੍ਹਾਂ ਨਿੰਦਕਾਂ ਨੂੰ, ਭਗਤ ਜਨਾਂ ਨੂੰ ਦਿੱਤੀ ਹੋਈ ਗੁਰੂ ਦੀ ਦਾਤ ਪਸੰਦ ਨਹੀਂ ਆਉਂਦੀ ਤੇ ਉਹ ਭਗਤਾਂ ਦੀ ਨਿੰਦਾ ਕਰਦੇ ਹਨ। ਨਿੰਦਾ ਦੇ ਕਾਰਨ ਉਹਨਾਂ ਨਿੰਦਕਾਂ ਦੇ ਮੂੰਹ ਕਾਲੇ ਦਿਸਦੇ ਨੇ। ਨਿੰਦਕ ਦਾ ਮੁਖ ਕਾਲਾ ਹੁਆ। ਤੇ ਜੇ ਗੁਰੂ ਦੀ ਗੱਲ ਸੁਣਾਉਣ ਵਾਲੇ ਨੂੰ ਲੋਕ ਨਿੰਦਕ ਕਹੀ ਜਾਂਦੇ ਨੇ, ਦੱਸ, ਸਮਝ ਨਹੀਂ ਨਾ।